ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਪਿੰਡ ਭੋਮਾਂ ਵਿੱਚ 5 ਰੋਜ਼ਾ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਕੈਂਪ ਵਿੱਚ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਭਾਈ ਗਿਆਨ ਸਿੰਘ ਭੋਮਾ, ਰਾਜਬੀਰ ਸਿੰਘ, ਡਾਕਟਰ ਕੁਲਦੀਪ ਸਿੰਘ ਭੋਮਾ ਨੇ ਗੁਰਮਤਿ ਦੀ ਜਾਣਕਾਰੀ ਦਿੱਤੀ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਗੁਰਬਾਣੀ, ਸਿੱਖ ਇਤਿਹਾਸ ਵਿੱਚ ਸਿੱਖ ਰਹਿਤਾਂ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ। ਸਮੇਂ ਤੇ ਆਉਣ ਵਾਲੀਆਂ ਮੁਸ਼ਕਲਾਂ ਅਤੇ ਨਸ਼ੇ, ਪਤਿਤਪੁਣੇ ਤੋਂ ਜਾਣੂ ਕਰਵਾਇਆ। ਨਗਰ ਨਿਵਾਸੀਆਂ ਵੱਲੋਂ ਬੱਚਿਆਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨਾਲ ਸੇਵਾ ਕੀਤੀ ਗਈ। ਅੰਤਿਮ ਦਿਨ ਬੱਚਿਆਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਡਾਕਟਰ ਪ੍ਰਤਾਪ ਸਿੰਘ ਭੰਗਾਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Fatehgarh Churian.
ਮਨੇ ਕਰ ਸਕਦਾ। ਕਾਨੂੰਨ ਵੀ ਕਈ ਵਾਰੀ ਸਾਨੂੰ ਇਸ ਗੱਲ ਤੋਂ ਨਹੀਂ ਹਟਾ ਸਕਦਾ। ਉਹ ਥੋੜਾ ਜਿਹਾ ਕਾਨੂੰਨ ਵੀ ਚੱਲੇਗਾ ਤੇ ਉਹਦਾ ਹੁਕਮ ਆ ਕਿ ਮੈਂ ਉਹ ਪਰਮਾਤਮਾ ਦਾ ਨਾਂ ਲਾਂ। ਸੋ ਭਾਈ ਇਹ ਜੋ ਸਿੱਖ ਮਿਸ਼ਨਰੀ ਕਾਲਜ ਨੇ, ਇਹ ਕਾਲਜ ਨੇ ਬੜੀ ਨਿਸ਼ਕਾਮ ਸੇਵਾ ਕਰ ਰਹੇ। ਸਿੱਖ ਬੜਾਰੀ ਰਸਾਲੇ ਦਿੰਦੇ ਨੇ, ਫ੍ਰੀ ਲਿਟਰੇਚਰ ਵੰਡਦੇ ਨੇ, ਇਹ ਧਾਰਮਿਕ ਕਲਾਸਾਂ ਬੱਚਿਆਂ ਦੀਆਂ ਜਾ ਜਾ ਕੇ ਸਕੂਲਾਂ 'ਚ ਕਰਦੇ ਨੇ, ਬੜੀ ਬੜੀ ਦੂਰ ਜਾ ਕੇ ਸਕੂਲਾਂ ਦੇ ਵਿੱਚ ਕਰਦੇ ਆ ਕਿ ਸਾਡੇ ਬੱਚਿਆਂ ਨੂੰ ਕੋਈ ਧਰਮ ਦੀ ਜਾਣਕਾਰੀ ਹੋਵੇ। ਇਹਦੇ ਵਿੱਚ ਬੱਚੇ ਜਿਹੜੇ ਨੇ, ਸੱਚ ਜਾਣੋ ਸਿੱਖ ਬੱਚੇ ਨਹੀਂ, ਹਿੰਦੂ ਬੱਚੇ ਜਿਹੜੇ ਵੀ ਆ, ਦੂਸਰੇ ਧਰਮ ਦੇ ਬੱਚੇ ਵੀ ਆ, ਬਹੁਤ ਹਿੱਸਾ ਲੈਂਦੇ ਨੇ। ਸੱਚ ਜਾਣੋ ਬਾਰ-ਬਾਰ ਦਾਸ ਜਾਂਦਾ ਰਿਹਾ।
ਸਫਲ ਹੈ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨ ਲਿਆ। ਅਸੀਂ ਇਤਿਹਾਸ ਵਿੱਚ ਇਤਿਹਾਸਕ ਕਹਾਣੀਆਂ ਪੜ੍ਹਦੇ ਹਾਂ। ਭਾਈ ਲਾਲਾ ਜੀ ਦੀ ਕਹਾਣੀ, ਜਦੋਂ ਭਾਈ ਲਾਲਾ ਜੀ ਕਲਗੀਧਰ ਪਾਤਸ਼ਾਹ ਜੀ ਨੂੰ ਮਿਲੇ ਤੇ ਉਹਨਾਂ ਦੇ ਮਨ ਵਿੱਚ ਬੜੇ ਵਲਵਲੇ ਸੀ। ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਮੇਰੇ ਜਿਹੜੇ ਸਿਪਾਹੀ ਆ ਬੜੇ ਬਹਾਦਰ ਆ, ਜੇਕਰ ਤੁਹਾਡੇ ਨਾਲ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਜੇਕਰ ਮੇਰੇ ਸਿਪਾਹੀ ਨਾਲ ਹੁੰਦੇ ਤੇ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣੇ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਕੁਝ ਚਿਰ ਬਾਅਦ ਹੀ ਇੱਕ ਕੋਈ ਕਾਰੀਗਰ ਰਫਲ ਲੈ ਕੇ ਆਇਆ। ਉਹਨੇ ਕਿਹਾ ਕਿ ਗੁਰੂ ਮਹਾਰਾਜ ਜੀ, ਮੈਂ ਰਫਲ ਲੈ ਕੇ ਆਂਦੀ ਆ, ਬਹੁਤ ਵਧੀਆ ਤਰੀਕੇ ਨਾਲ ਬਣਾਈ ਆ।
ਤੇ ਕਲਗੀਧਰ ਪਾਤਸ਼ਾਹ ਨੇ ਫਿਰ ਭਾਈ ਲੱਲੇ ਜੀ ਨੂੰ ਸੱਦਿਆ। ਉਹਨਾਂ ਨੇ ਕਿਹਾ ਵੀ ਭਾਈ ਲੱਲਾ ਜੀ, ਲਿਆਓ ਆਪਣੇ ਦੋ ਸਿਪਾਹੀ, ਆਪਾਂ ਇਹ ਰਫਲ ਪਰਖਣੀ ਆ। ਤੇ ਕਹਿੰਦੇ ਨੇ ਕਿ ਜਦੋਂ ਭਾਈ ਲੱਲੇ ਨੇ ਸਿਪਾਹੀਆਂ ਨੂੰ ਇਹ ਗੱਲ ਜਾ ਕੇ ਦੱਸੀ, ਤੇ ਸਿਪਾਹੀ ਜਿਹੜੇ ਆ ਉਹ ਕਹਿਣ ਲੱਗ ਪਏ, ਕਹਿੰਦੇ ਕਿ ਗੁਰੂ ਮਹਾਰਾਜ ਨੇ ਕੋਈ ਬੰਦਾ ਜ਼ਰੂਰ ਮਾਰਨਾ, ਬੰਦੇ ਤੇ ਜ਼ਰੂਰ ਪਰਖਣੀ ਆ, ਕਿਸੇ ਰੁੱਖ ਨੂੰ ਨਿਸ਼ਾਨਾ ਲਾ ਲੈਣ। ਤੇ ਜਦੋਂ ਆ ਕੇ ਗੁਰੂ ਮਹਾਰਾਜ ਜੀ ਕੋਲ ਡੱਲੇ ਨੇ ਆ ਕੇ ਸਿਰ ਨੀਵਾਂ ਕੀਤਾ, ਤੇ ਗੁਰੂ ਮਹਾਰਾਜ ਨੇ ਫਿਰ ਕਿਹਾ ਕਿ ਜਾ ਮੇਰੇ ਸਿੱਖਾਂ ਕੋਲ ਜਾ, ਉਹਨਾਂ ਨੂੰ ਜਾ ਕੇ ਕਹਿ। ਤੇ
ਕੰਮ ਕਰਨ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਹੋਕਾ ਦਿੱਤਾ ਸੀ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਕੁਝ ਚੀਜ਼ਾਂ ਨੂੰ ਤੇ ਅਸੀਂ ਬੜਾ ਵਧੀਆ ਅਪਣਾ ਲਿਆ। ਵੰਡ ਛਕਣ ਦੇ ਵਿੱਚ ਅੱਜ ਸਾਡੀ ਕੌਮ ਇੱਕ ਨੰਬਰ ਦੇ ਉੱਪਰ ਜਾ ਰਹੀ ਹੈ। ਵੰਡ ਛਕਣ ਦੇ ਵਿੱਚ ਉਹਨਾਂ ਥਾਵਾਂ ਦੇ ਉੱਤੇ ਵੀ ਤੁਹਾਡੇ ਬੱਚਿਆਂ ਨੇ, ਤੁਹਾਡੇ ਕੌਮ ਦੇ ਅਣਖੀ ਯੋਧਿਆਂ ਨੇ ਜਾ ਕੇ ਲੰਗਰ ਲਗਾ ਕੇ ਲੋਕਾਂ ਦੀਆਂ ਸੇਵਾਵਾਂ ਕੀਤੀਆਂ। ਵਰ੍ਹਦੇ ਬੰਬਾਂ ਦੇ ਵਿੱਚ, ਵੱਡੀ ਮਾਤਰਾ ਵਿੱਚ ਆਏ ਹੜ੍ਹਾਂ ਦੇ ਵਿੱਚ ਵੀ ਤੁਸੀਂ ਵੰਡ ਕੇ ਛਕਣ ਸਾਰਿਆਂ ਨੂੰ ਲਾ ਦਿੱਤਾ ਤੇ ਆਪਣੀ ਕੌਮ ਦਾ ਸਿਰ ਮਾਣ ਦੇ ਨਾਲ ਉੱਚਾ ਕਰ ਦਿੱਤਾ। ਸ਼ਾਬਾਸ਼ ਇਹਦੇ ਹੱਕਦਾਰ ਨੇ। ਅੱਜ ਵੀ ਤੁਸੀਂ ਵੇਖੋ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਲੰਘ ਕੇ ਗਿਆ ਹੈ। ਸਾਡੇ ਨੌਜਵਾਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਛਬੀਲਾਂ ਲਾਈਆਂ, ਉਸ ਦਿਹਾੜੇ ਨੂੰ ਯਾਦ ਕੀਤਾ, ਮੁਬਾਰਕ ਹੈ। ਪਰ ਮੈਂ ਬੇਨਤੀ ਕਰਨੀ ਇਹ ਚਾਹੁੰਦਾ ਹਾਂ ਕਿ ਜਿਹੜੀ ਮੇਨ ਸਾਡੀ ਅੱਜ ਮੁਸ਼ਕਲ ਹੈ ਨਾ, ਉਹ ਵੇਖੋ, ਆਹ ਸਾਡੇ ਬੱਚੇ ਬੈਠੇ ਨੇ। ਜੇ ਅਸੀਂ ਇਹਨਾਂ ਬੱਚਿਆਂ ਨੂੰ ਗੁਰੂ ਦੇ ਨਾਲ ਨਾ ਜੋੜ ਸਕੇ ਤੇ ਬਾਕੀ ਚੀਜ਼ਾਂ ਸਾਡੀਆਂ ਸਾਰੀਆਂ ਜਿਹੜੀਆਂ ਨੇ ਉਹ ਵਿਅਰਥ ਨੇ। ਅੱਜ ਤੁਸੀਂ ਮਾਂ ਪਿਓ ਬੈਠੇ ਹੋ ਗੁਰੂ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ, ਕਿਤੇ ਨਾ ਕਿਤੇ ਤੁਹਾਨੂੰ ਵੀ ਸਾਨੂੰ ਵੀ ਇੱਕ ਚਿੰਤਾ ਪਈ ਹੋਈ ਹੈ ਕਿ ਜੋ ਸਮਾਜ ਦੇ ਅੱਜ ਹਾਲਾਤ ਬਣ ਰਹੇ ਨੇ, ਸਾਡੇ ਬੱਚੇ ਇਸ ਗਲਤ ਵਹਿਣ ਦੇ ਵਿੱਚ ਵਹਿ ਕੇ ਕਿਤੇ ਅਸਲ ਦੇ ਨਾਲੋਂ ਟੁੱਟ ਨਾ ਜਾਣ।
ਇਹਨੇ ਸਾਡੀ ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਜਵਾਨੀ ਨੂੰ ਬਹੁਤ ਵੱਡਾ ਘਾਣ ਕੀਤਾ ਹੈ। ਅਸੀਂ ਕਈ ਵਾਰ ਕੀ ਸੋਚਦੇ ਹਾਂ ਕਿ ਚਲੋ ਫਲਾਣੇ ਦੇ ਬੱਚੇ ਨਾਲ ਇਹ ਗੱਲ ਹੋਈ ਆ ਤੇ ਖੌਰੇ ਸਾਡੇ ਨਾਲ ਹੋਣੀ ਆ ਕਿ ਨਹੀਂ ਹੋਣੀ। ਪਰ ਐਵੇਂ ਨਹੀਂ ਹੁੰਦਾ। ਜਦੋਂ ਜੰਗਲ ਦੇ ਇੱਕ ਕੋਨੇ ਤੇ ਅੱਗ ਲੱਗਦੀ ਹੈ ਨਾ, ਉਹ ਹੌਲੀ ਹੌਲੀ ਕਰਦਿਆਂ ਜੰਗਲ ਸਾਰੇ ਨੂੰ ਆਪਣੀ ਲਪੇਟ 'ਚ ਲੈ ਲੈਂਦੀ ਆ। ਤੇ ਦੂਸਰੀ ਗੱਲ ਇਹ ਹੈ ਕਿ ਸਾਡੀ ਕੌਮ ਤੇ ਵੈਸੇ ਵੀ ਸਰਬੱਤ ਦਾ ਭਲਾ ਮੰਗਦੇ ਹਾਂ ਅਸੀਂ ਦੋ ਟਾਈਮ, ਤੇ ਅਸੀਂ ਸਰਬੱਤ ਦੇ ਭਲੇ ਕਰਨੇ, ਕਿਸੇ ਦੇ ਵੀ ਬੱਚਾ ਅਜਿਹੀ ਬਿਮਾਰੀ ਦਾ ਸ਼ਿਕਾਰ ਹੁੰਦਾ ਤੇ ਸਾਨੂੰ ਸੱਚਮੁੱਚ ਦਿਲੋਂ ਦੁੱਖ ਹੁੰਦਾ ਕਿ ਸਾਡੇ ਦੇਸ਼ ਦਾ, ਸਾਡੇ ਨਗਰ ਦਾ ਇਹ ਬੱਚਾ ਇਸ ਰਸਤੇ ਤੁਰ ਪਿਆ। ਸੋ ਆਪਾਂ ਇਹਨਾਂ ਨੂੰ ਇਸ ਪਾਸਿਓਂ ਕੱਢਣ ਵਾਸਤੇ ਸਾਡੇ ਕੋਲ ਇੱਕੋ ਇੱਕ ਰਸਤਾ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਸੰਗਤ ਵਿੱਚ ਚਲੇ ਜਾਣਗੇ। ਇਸ ਕਰਕੇ ਜਿੱਥੇ ਆਪਾਂ ਪਰਿਵਾਰ ਦੀ ਪਾਲਣਾ ਕਰਨੀ ਹੈ, ਇਹਨਾਂ ਦੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਨਾ ਹੈ, ਚੰਗੀ ਐਜੂਕੇਸ਼ਨ ਦਾ ਪ੍ਰਬੰਧ ਕਰਨਾ ਹੈ, ਉੱਥੇ ਨਾਲ ਦੀ ਨਾਲ ਸਾਨੂੰ ਆਪਣੇ ਧਰਮ ਨਾਲ ਜੋੜਨਾ ਪਵੇਗਾ, ਆਪਣੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨਾਲ ਜੋੜਨਾ ਪਵੇਗਾ। ਇਹਨਾਂ ਨੂੰ ਦੱਸਣਾ ਪਵੇਗਾ ਕਿ ਤੁਹਾਡੇ ਵਾਸਤੇ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਉਹ ਕਿਹਦੇ ਵਾਸਤੇ ਕੀਤੀਆਂ ਸਨ? ਉਹ ਖਾਲਸਾ ਪੰਥ ਕੀ ਹੈ? ਉਹ ਖਾਲਸਾ ਕੌਮ ਕੌਣ ਹੈ? ਉਹਨਾਂ ਨੇ ਕਿਸ ਤਰ੍ਹਾਂ ਅੱਗੇ ਜਾ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਣਾ ਹੈ? ਵਾਰੀ-ਵਾਰੀ ਜਿਸ ਤਰ੍ਹਾਂ ਆਏ ਹਾਂ, ਸਾਰਿਆਂ ਚਲੇ ਜਾਣਾ ਹੈ। ਇਹ ਭਾਰ ਇਹਨਾਂ ਬੱਚਿਆਂ ਨੇ ਜਦੋਂ ਜਵਾਨ ਹੋਣਾ ਹੈ, ਇਹਨਾਂ ਦੇ ਮੋਢਿਆਂ ਤੇ ਕੌਮ ਦਾ ਪੈਣਾ ਹੈ। ਜੇ ਆਪਾਂ ਇਹਨਾਂ ਬੱਚਿਆਂ ਨੂੰ ਪੂਰੀ ਦ੍ਰਿੜਤਾ ਦੇ ਨਾਲ ਇਹਨਾਂ ਦੀਆਂ ਨੀਹਾਂ ਪੱਕੀਆਂ ਕਰਕੇ ਗੁਰਮਰਿਆਦਾ ਦੇ ਨਾਲ ਨਾ ਜੋੜਿਆ, ਤੇ ਆਉਣ ਵਾਲੀ ਸਾਡੀ ਕੌਮ ਦੇ ਵਾਰਸ ਕੌਣ ਹੋਣਗੇ? ਕੌਣ ਸਾਡੀ ਕੌਮ ਨੂੰ ਸੰਭਾਲੇਗਾ? ਸੋ ਇਸ ਕਰਕੇ ਮੇਰੀਆਂ ਇੰਨੀਆਂ ਕੁ ਬੇਨਤੀਆਂ ਹਨ ਕਿ ਜਿੱਥੇ ਆਪਾਂ ਬਾਕੀ ਇੰਨਾ ਕੁਝ ਕਰਦੇ ਹਾਂ, ਚੰਗਾ ਘਰ ਬਣਾਉਂਦੇ ਹਾਂ, ਜਾਇਦਾਦਾਂ ਵੱਲ ਪਏ ਹਾਂ, ਪਰ ਉਹ ਸਭ ਕੁਝ ਨਿਫਲ ਜੇ। ਆਪਣੇ ਪਰਿਵਾਰਾਂ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਸੰਭਾਲ ਲਈਏ। ਭਰਾਵੋ, ਮੇਰੀ ਭੈਣਾਂ ਅੱਗੇ ਵੀ ਬੇਨਤੀ ਹੈ ਕਿ ਜਿੱਥੇ ਆਪਾਂ ਬਾਕੀ
ਨਹੀਂ ਵਰਤਦਾ। ਆਪਾਂ ਕਿੰਨਾਂ ਦੇ ਵਾਰਿਸ ਆ? ਬਾਬਾ ਫਤਿਹ ਸਿੰਘ ਜੀ ਦੇ। ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਇੱਕ ਵਾਰੀ ਫਿਰ ਤੋਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼ ਪਿਆਰੇ ਬੱਚਿਓ, ਸ਼ਾਬਾਸ਼। ਤੁਸੀਂ ਬਹੁਤ ਵਡਭਾਗੇ ਹੋ ਜਿਨ੍ਹਾਂ ਨੂੰ ਛੋਟੀ ਉਮਰੇ ਕੈਂਪ ਲਾਉਣ ਦਾ ਮੌਕਾ ਮਿਲਿਆ। ਤੇ ਮੈਂ ਬੱਚਿਆਂ ਦੇ ਪੇਰੈਂਟਸ ਦੇ ਤੌਰ ਤੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਕਹਿੰਦੀ ਹਾਂ ਕਿ ਤੁਸੀਂ ਸਾਡੇ ਨਗਰ ਵਿੱਚ ਆਏ, ਸਾਡੇ ਬੱਚਿਆਂ ਨੂੰ ਇੰਨੀ ਸੋਹਣੀ ਸਿੱਖਿਆ ਦਿੱਤੀ। ਮੇਰੇ ਕੋਲ ਭੈਣ ਜੀ ਬੈਠੇ ਸੀ, ਤਾਂ ਮੈਨੂੰ ਹੁਣੇ ਹੀ ਕਹਿ ਰਹੇ ਸੀ ਕਿ ਸੱਚਮੁੱਚ ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ। ਅਸੀਂ ਘਰ ਵਿੱਚ ਅਜੇ ਤੱਕ ਆਪਣੇ ਬੱਚਿਆਂ ਨੂੰ 10 ਗੁਰੂ ਸਾਹਿਬਾਨਾਂ ਦੇ ਨਾਮ ਵੀ ਯਾਦ ਨਹੀਂ ਕਰਾਏ ਸੀ, ਤੇ ਕੈਂਪ ਤੋਂ ਬਾਅਦ ਸਾਡੇ ਬੱਚਿਆਂ ਨੂੰ 10 ਗੁਰੂ ਸਾਹਿਬਾਨਾਂ ਦੇ ਨਾਮ ਜਿਹੜੇ ਉਹ ਕੰਠ ਹੋ ਗਏ।